ਸਨ 1920 ਦੇ ਵਿੱਚ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ, ਨਨਕਾਣਾ ਸਾਹਿਬ ਦਾ ਪ੍ਰਬੰਧ ਮਹੰਤਾਂ ਦੇ ਹੱਥ ਦੇ ਵਿੱਚ ਸੀ, ਉਸ ਸਮੇਂ 11, 12, 13 ਅਕਤੂਬਰ 1920 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਕਾਨਫਰੰਸ ਹੋਈ ਕਿ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦੇਗ ਚੜ੍ਹਾਈ ਜਾਵੇਗੀ। ਤੇ ਜਦੋਂ ਦੇਗ ਦੇ ਪ੍ਰਬੰਧ ਵਾਸਤੇ ਭਾਈ ਢੇਰਾ ਸਿੰਘ ਰੰਗਰੇਟੇ ਸਿੱਖ ਨੂੰ ਅੱਗੇ ਲਾ ਕੇ ਸਿਰ ਦੇ ਉੱਤੇ ਦੇਗ ਚੁਕਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗਏ। ਜਦੋਂ ਮਹਾਰਾਜ ਦੀ ਤਾਬਿਆ ਦੇ ਵਿੱਚ ਬੈਠੇ ਪੁਜਾਰੀਆਂ ਨੇ ਦੇਗ ਲੈਣ ਤੋਂ ਨਾਂਹ ਕੀਤੀ, ਤਾਂ ਉੱਥੇ ਜਿੰਨੇ ਸਿੱਖ ਬੁੱਧੀਜੀਵੀ ਸੀ ਤੇ ਜਿਹੜੀ ਖਾਲਸਾ ਬਰਾਦਰੀ ਦੇ ਆਗੂ ਸੀ, ਇਹਨਾਂ ਦੀ ਪੁਜਾਰੀਆਂ ਦੇ ਨਾਲ ਜਿੱਥੇ ਅੱਜ ਸੱਚਖੰਡ ਸਾਹਿਬ ਵਿਖੇ ਮਹਾਰਾਜ ਜੀ ਸੁਸ਼ੋਭਿਤ ਨੇ, ਉੱਥੇ ਬਹਿਸ ਹੁੰਦੀ ਹੈ। ਤੇ ਸਭ ਤੋਂ ਅੱਗੇ ਹੋ ਕੇ ਜੇ ਕਿਸੇ ਨੇ ਕੁਰਬਾਨੀਆਂ ਦਿੱਤੀਆਂ ਤਾਂ ਉਹ ਰੰਗਰੇਟੇ ਸਿੱਖਾਂ ਨੇ ਦਿੱਤੀਆਂ। ਨਨਕਾਣਾ ਸਾਹਿਬ ਦੇ ਵਿੱਚ ਬਾਬਾ ਜੀ ਬੈਠੇ ਨੁਸਰਾਪੁਰ ਵਾਲੇ, ਇਹਨਾਂ ਦੇ ਪਰਿਵਾਰ ਦੀਆਂ ਸ਼ਹੀਦੀਆਂ ਵੀ ਹੋਈਆਂ। ਜਦੋਂ ਸ਼ਹਾਦਤਾਂ ਦੇਣੀਆਂ ਸੀ, ਜਦੋਂ ਕੌਮ ਨੇ, ਪੰਥ ਨੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣਾ ਸੀ, ਤੇ ਸਭ ਤੋਂ ਅੱਗੇ ਹੋ ਕੇ ਕੌਮ ਨੇ ਕੁਰਬਾਨੀਆਂ ਦਿੱਤੀਆਂ। 1920 ਦੇ ਵਿੱਚ ਤਾਂ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਵਾਲਾ ਉਸ ਟਾਈਮ ਪੰਜਾਬ ਦੇ ਗਵਰਨਰ ਨੂੰ ਮਿਲਦਾ ਤੇ ਉਹ ਬੇਨਤੀ ਕਰਦਾ, ਤਾਂ ਫਿਰ ਅਕਤੂਬਰ ਤੋਂ ਬਾਅਦ ਅਗਲੇ ਮਹੀਨੇ 15 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਬਣ ਜਾਂਦੀ ਹੈ, ਜਿਹਦੇ ਵਿੱਚ 175 ਮੈਂਬਰ ਲਏ ਜਾਂਦੇ ਆ। ਕਿ ਉਹਨਾਂ 175 ਮੈਂਬਰਾਂ ਦੇ ਵਿੱਚ ਜਿਹੜੀ ਕੌਮ ਨੇ ਅਗਵਾਈ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਮਹੰਤਾਂ ਕੋਲੋਂ ਆਜ਼ਾਦ ਕਰਾਇਆ ਸੀ, ਉਹਨਾਂ ਦਾ ਇੱਕ ਵੀ ਮੈਂਬਰ ਨਹੀਂ ਲਿਆ ਜਾਂਦਾ। ਦਰਬਾਰ ਸਾਹਿਬ ਦੇ ਵਿੱਚ ਪੰਥ ਦਾ ਕਬਜ਼ਾ ਹੁੰਦਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਤਾਬ ਕਰਤਾਰ ਸਿੰਘ ਝੱਬਰ ਤੇ ਅਕਾਲੀ ਮੋਰਚੇ ਦੇ ਵਿੱਚ ਇਹ ਲਿਖਿਆ ਕਿ ਉਸ ਟਾਈਮ ਜਿਹੜੇ ਮੁਖਬਰ ਸੀ, ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਧੁਮਾਤਾ ਕਿ ਅੱਜ ਗੁਰੂ ਦੇ ਤਖਤ ਤੇ ਚੂੜ੍ਹੇ ਚੜ੍ਹ ਗਏ ਨੇ, ਕਿਉਂਕਿ ਜਿਹੜੀ 17 ਮੈਂਬਰੀ ਕਮੇਟੀ ਬਣੀ ਸੀ, ਉਹਦੇ ਵਿੱਚ ਸੱਤ ਮਜ਼੍ਹਬੀ ਸਿੱਖ ਤੇ ਰਵਿਦਾਸੀਏ ਸੀ। ਜਿਹੜੇ ਬਾਬਾ ਵੀਰ ਸਿੰਘ ਰੰਗਰੇਟਾ ਨੇ, ਉਹਨਾਂ ਦੀ ਮਿਸਲ ਨੂੰ ਦੁਬਾਰਾ ਅਗਵਾਈ ਜਿਹੜੀ ਦਿੱਤੀ ਜਾਂਦੀ ਹੈ, ਉਹ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵੱਲੋਂ ਦਿੱਤੀ ਜਾਂਦੀ ਹੈ। ਤੇ ਇਹਦੇ ਨਾਲ ਜਿਹੜੀ ਦੂਜੀ ਜਥੇਬੰਦੀ ਬਣਦੀ ਹੈ, ਉਹ ਬਣਦੀ ਹੈ ਆਲ ਇੰਡੀਆ ਸ਼੍ਰੋਮਣੀ ਬਾਬਾ ਜੀਵਨ ਸਿੰਘ ਮਜ਼੍ਹਬੀ ਦਲ। ਸਨ 1939 ਦੇ ਵਿੱਚ ਜਾ ਕੇ ਸੱਚਖੰਡ ਦਰਬਾਰ ਸਾਹਿਬ, ਜਿੱਥੇ ਲਾਚੀ ਬੇਰ ਆ, ਉਹਦੇ ਖੱਬੇ ਪਾਸੇ ਜਿੱਥੇ ਪੁਰਾਣਾ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੁੰਦਾ ਸੀ, ਉੱਥੇ ਮਜ਼੍ਹਬੀ ਦਲ, ਤਰਨਾ ਦਲ, ਦਸ਼ਮੇਸ਼ ਤਰਨਾ ਦਲ ਦਾ ਟਾਕਰਾ ਸ਼੍ਰੋਮਣੀ ਕਮੇਟੀ ਨਾਲ ਹੁੰਦਾ, ਜਿਨ੍ਹਾਂ ਨੇ ਕਦੀ ਆਪਣੇ ਵੱਡ ਵਡੇਰਿਆਂ ਨੂੰ ਵੀ ਯਾਦ ਨਹੀਂ ਕੀਤਾ, ਆਪਣੇ ਇਤਿਹਾਸ ਦਾ ਕਦੀ ਕੋਈ ਇੱਕ ਹਵਾਲਾ ਦੇ ਸਕੇ, ਇੱਕ ਕਿਤਾਬ ਹੀ ਨਹੀਂ ਲਿਖਾ ਸਕੇ, ਤਾਂ ਇਹ ਗੱਲ ਬੜੀ ਮਾੜੀ ਆ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸਮੂਹ ਸੰਗਤ, ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਠੀਕ ਇੱਕ ਸ਼ਤਾਬਦੀ ਪਹਿਲਾਂ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇੱਕ ਘਟਨਾ ਵਾਪਰੀ। ਉਸ ਨੂੰ ਅਗਲੇ ਸਾਲ 2026 ਦੇ ਵਿੱਚ 100 ਸਾਲ ਹੋ ਜਾਣਗੇ। ਸੰਨ 1920 ਦੇ ਵਿੱਚ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ, ਨਨਕਾਣਾ ਸਾਹਿਬ ਦਾ ਪ੍ਰਬੰਧ ਮਹੰਤਾਂ ਦੇ ਹੱਥ ਦੇ ਵਿੱਚ ਸੀ, ਉਸ ਸਮੇਂ 11, 12, 13 ਅਕਤੂਬਰ 1920 ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਇੱਕ ਕਾਨਫਰੰਸ ਹੋਈ ਖਾਲਸਾ ਬਰਾਦਰੀ ਵੱਲੋਂ, ਜਿਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਰੰਗਰੇਟੇ ਸਿੱਖ ਤੇ ਰਵਿਦਾਸੀਆ ਸਿੱਖ ਇਕੱਠੇ ਹੋਏ। ਪਹਿਲੇ ਦਿਨ ਦੀਵਾਨ ਲੱਗਾ, ਉਸ ਦਿਨ ਸੰਗਤਾਂ ਦਾ ਭਾਰੀ ਇਕੱਠ ਹੋਇਆ। ਤਾਂ ਇਹ ਖਬਰ ਉਸ ਸਮੇਂ ਦੇ ਜਿੰਨੇ ਸਿੱਖ ਬੁੱਧੀਜੀਵੀ ਸੀ, ਉਹਨਾਂ ਨੂੰ ਪਹੁੰਚੀ ਤੇ 12 ਤਰੀਕ ਨੂੰ ਸਰਦਾਰ ਸੁੰਦਰ ਸਿੰਘ ਮਜੀਠੀਆ ਉਹ ਵੀ ਉੱਥੇ ਪਹੁੰਚਦਾ ਤੇ 12 ਤਰੀਕ ਦੀ ਰਾਤ ਨੂੰ ਕਰਤਾਰ ਸਿੰਘ ਝੱਬਰ ਤੇ ਤੇਜਾ ਸਿੰਘ ਭੁੱਚਰ ਨੂੰ ਖਬਰ ਹੁੰਦੀ ਹੈ ਤੇ 13 ਨੂੰ ਤੜਕੇ ਉਹ ਵੀ ਉੱਥੇ ਜਲਿਆਂ ਵਾਲੇ ਬਾਗ ਚੋਂ ਪਹੁੰਚਦੇ ਨੇ ਤੇ ਰੰਗਰੇਟੇ ਸਿੱਖ ਇਹ ਫੈਸਲਾ ਕਰਦੇ ਨੇ ਕਿ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦੇਗ ਚੜ੍ਹਾਈ ਜਾਵੇਗੀ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਇਹਨਾਂ ਦੇ ਹੱਥੋਂ ਦੇਗ ਨਹੀਂ ਸੀ ਲਈ ਜਾਂਦੀ। ਤੇ ਜਦੋਂ ਦੇਗ ਦੇ ਪ੍ਰਬੰਧ ਵਾਸਤੇ ਭਾਈ ਢੇਰਾ ਸਿੰਘ ਰੰਗਰੇਟਾ ਸਿੱਖ ਨੂੰ ਅੱਗੇ ਲਾ ਕੇ ਸਿਰ ਦੇ ਉੱਤੇ ਦੇਗ ਚੁਕਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗਏ। ਜਦੋਂ ਮਹਾਰਾਜ ਦੀ ਤਾਬਿਆ ਦੇ ਵਿੱਚ ਬੈਠੇ ਪੁਜਾਰੀਆਂ ਨੇ ਦੇਗ ਲੈਣ ਤੋਂ ਨਾਂਹ ਕੀਤੀ, ਤਾਂ ਉੱਥੇ ਜਿੰਨੇ ਸਿੱਖ ਬੁੱਧੀਜੀਵੀ ਸੀ ਤੇ ਜਿਹੜੀ ਖਾਲਸਾ ਬਰਾਦਰੀ ਦੇ ਆਗੂ ਸੀ, ਇਹਨਾਂ ਦੀ ਪੁਜਾਰੀਆਂ ਦੇ ਨਾਲ ਜਿੱਥੇ ਅੱਜ ਸੱਚਖੰਡ ਸਾਹਿਬ ਵਿਖੇ ਮਹਾਰਾਜ ਜੀ ਸੁਸ਼ੋਭਿਤ ਨੇ, ਉੱਥੇ ਬਹਿਸ ਹੁੰਦੀ ਹੈ ਤਾਂ ਫੈਸਲਾ ਹੁੰਦਾ ਕਿ ਹੁਣ ਗੁਰੂ ਦਾ ਆਸਰਾ ਲਿਆ ਜਾਵੇ। ਮਹਾਰਾਜ ਦਾ ਫਰਮਾਨ ਹੁੰਦਾ, ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਪਾਤਸ਼ਾਹ ਦਾ ਫਰਮਾਨ ਹੁੰਦਾ, ਤਾਂ ਉਸ ਫਰਮਾਨ ਤੋਂ ਬਾਅਦ ਖਾਲਸਾ ਕਾਲਜ ਦੇ ਪ੍ਰੋਫੈਸਰ ਬਾਬਾ ਹਰਕ੍ਰਿਸ਼ਨ ਸਿੰਘ ਖੜ੍ਹਾ ਹੋ ਕੇ ਕਹਿੰਦਾ, ਲਓ ਜੀ, ਹੁਣ ਗੁਰੂ ਸਾਹਿਬ ਦਾ ਵੀ ਫਰਮਾਨ ਹੋ ਗਿਆ, ਗੁਰੂ ਅਮਰਦਾਸ ਪਾਤਸ਼ਾਹ ਦਾ ਫਰਮਾਨ ਹੋ ਗਿਆ, ਵਰਤਾਓ ਦੇਗ। ਉਸ ਦਿਨ ਪੰਥ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਕਾਬਜ ਹੋਏ। ਉਸ ਦਿਨ ਪੰਥ ਅਕਾਲ ਤਖਤ ਸਾਹਿਬ ਦੇ ਉੱਤੇ ਕਾਬਜ ਹੋਇਆ। ਉਸ ਦਿਨ ਪੰਥ ਜਿਹੜਾ ਆ ਨਨਕਾਣਾ ਸਾਹਿਬ ਤੇ ਕਾਬਜ ਹੋਇਆ। ਤੇ ਸਭ ਤੋਂ ਅੱਗੇ ਹੋ ਕੇ ਜੇ ਕਿਸੇ ਨੇ ਕੁਰਬਾਨੀਆਂ ਦਿੱਤੀਆਂ ਤਾਂ ਉਹ ਰੰਗਰੇਟੇ ਸਿੱਖਾਂ ਨੇ ਦਿੱਤੀਆਂ। ਨਨਕਾਣਾ ਸਾਹਿਬ ਦੇ ਵਿੱਚ ਬਾਬਾ ਜੀ ਬੈਠੇ ਮੁਸਤਰਾਪੁਰ ਵਾਲੇ, ਇਹਨਾਂ ਦੇ ਪਰਿਵਾਰ ਦੀਆਂ ਸ਼ਹੀਦੀਆਂ ਵੀ ਹੋਈਆਂ। ਸਰਦਾਰ ਮੰਗਲ ਸਿੰਘ ਕਿਰਪਾਨ ਬਹਾਦਰ ਦੀ, ਉਹ ਵੀ ਰੰਗਰੇਟਾ ਸਿੱਖ ਸੀ, ਉਹਦੀ ਵੀ ਸ਼ਹਾਦਤ ਹੋਈ। ਸੋ ਜਦੋਂ ਸ਼ਹਾਦਤਾਂ ਦੇਣੀਆਂ ਸੀ, ਜਦੋਂ ਕੌਮ ਨੇ, ਪੰਥ ਨੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣਾ ਸੀ, ਤੇ ਸਭ ਤੋਂ ਅੱਗੇ ਹੋ ਕੇ ਕੌਮ ਨੇ ਕੁਰਬਾਨੀਆਂ ਦਿੱਤੀਆਂ। ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਤੇ ਸਰਦਾਰ ਅਮਰ ਸਿੰਘ ਬਟਾਲਾ, ਇਹਨਾਂ ਨੇ ਅਗਵਾਈ ਕੀਤੀ। ਜਦੋਂ ਸ਼੍ਰੋਮਣੀ ਕਮੇਟੀ ਬਣਦੀ ਹੈ 1920 ਦੇ ਵਿੱਚ, ਤਾਂ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਵਾਲਾ ਉਸ ਟਾਈਮ ਪੰਜਾਬ ਦੇ ਗਵਰਨਰ ਨੂੰ ਮਿਲਦਾ ਤੇ ਉਹ ਬੇਨਤੀ ਕਰਦਾ, ਤਾਂ ਫਿਰ ਅਕਤੂਬਰ ਤੋਂ ਬਾਅਦ ਅਗਲੇ ਮਹੀਨੇ 15 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਬਣ ਜਾਂਦੀ ਹੈ, ਜਿਹਦੇ ਵਿੱਚ 175 ਮੈਂਬਰ ਲਏ ਜਾਂਦੇ ਆ। ਪਰ ਦੁੱਖ ਦੀ ਗੱਲ ਇਹ ਹੁੰਦੀ ਹੈ ਕਿ ਉਹਨਾਂ 175 ਮੈਂਬਰਾਂ ਦੇ ਵਿੱਚ ਜਿਹੜੀ ਕੌਮ ਨੇ ਅਗਵਾਈ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਮਹੰਤਾਂ ਕੋਲੋਂ ਆਜ਼ਾਦ ਕਰਾਇਆ ਸੀ, ਉਹਨਾਂ ਦਾ ਇੱਕ ਵੀ ਮੈਂਬਰ ਨਹੀਂ ਲਿਆ ਜਾਂਦਾ। ਜਿਸ ਦਿਨ ਦਰਬਾਰ ਸਾਹਿਬ ਦੇ ਵਿੱਚ ਪੰਥ ਦਾ ਕਬਜ਼ਾ ਹੁੰਦਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਤਾਬ ਕਰਤਾਰ ਸਿੰਘ ਝੱਬਰ ਤੇ ਅਕਾਲੀ ਮੋਰਚੇ ਦੇ ਵਿੱਚ ਇਹ ਲਿਖਿਆ ਕਿ ਉਸ ਟਾਈਮ ਜਿਹੜੇ ਮੁਖਬਰ ਸੀ, ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਧਮਾਤਾ ਕਿ ਅੱਜ ਗੁਰੂ ਦੇ ਤਖਤ ਤੇ ਚੂੜ੍ਹੇ ਚੜ੍ਹ ਗਏ ਨੇ, ਕਿਉਂਕਿ ਜਿਹੜੀ 17 ਮੈਂਬਰੀ ਕਮੇਟੀ ਬਣੀ ਸੀ, ਉਹਦੇ ਵਿੱਚ ਸੱਤ ਮਜ਼੍ਹਬੀ ਸਿੱਖ ਤੇ ਰਵਿਦਾਸੀਏ ਸੀ। ਇਸ ਕਰਕੇ ਜਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਇੱਕ ਵੀ ਮੈਂਬਰ ਨਾ ਲਿਆ, ਤਾਂ ਸੰਨ 1926 ਦੇ ਵਿੱਚ ਪਹਿਲੀ ਕਾਨਫਰੰਸ ਹੁੰਦੀ ਹੈ ਤੇ ਉਸ ਕਾਨਫਰੰਸ ਦੇ ਵਿੱਚ ਦੋ ਵੱਡੀਆਂ ਜਥੇਬੰਦੀਆਂ ਜਿਹੜੀਆਂ ਪੁਨਰ ਸੁਰਜੀਤ ਕੀਤੀਆਂ ਜਾਂਦੀਆਂ ਨੇ, ਜਿਸ ਦੇ ਪਹਿਲੇ ਮੁਖੀ ਜਿਹੜੇ ਬਾਬਾ ਵੀਰ ਸਿੰਘ ਰੰਗਰੇਟਾ ਨੇ, ਉਹਨਾਂ ਦੀ ਮਿਸਲ ਨੂੰ ਦੁਬਾਰਾ ਅਗਵਾਈ ਜਿਹੜੀ ਦਿੱਤੀ ਜਾਂਦੀ ਹੈ, ਉਹ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵੱਲੋਂ ਦਿੱਤੀ ਜਾਂਦੀ ਹੈ। ਤੇ ਇਹਦੇ ਨਾਲ ਜਿਹੜੀ ਦੂਜੀ ਜਥੇਬੰਦੀ ਬਣਦੀ ਹੈ, ਉਹ ਬਣਦੀ ਹੈ ਆਲ ਇੰਡੀਆ ਸ਼੍ਰੋਮਣੀ ਬਾਬਾ ਜੀਵਨ ਸਿੰਘ ਮਜ਼੍ਹਬੀ ਦਲ।
ਇਹ 1926 ਦੇ ਵਿੱਚ ਜਦੋਂ ਦੋ ਜਥੇਬੰਦੀਆਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਬਣਦੀਆਂ ਨੇ, ਤਾਂ ਬਹੁਤ ਸਾਰਾ ਲਹੂ ਡੁੱਲਦਾ ਤੇ ਇਹ ਦੁਬਾਰਾ ਮੋਰਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਖੋਲ੍ਹਦੇ ਨੇ ਕਿ ਸਾਡੇ ਇਸ ਕਮੇਟੀ ਦੇ ਵਿੱਚ ਮੈਂਬਰ ਲਓ। ਸੰਨ 1939 ਦੇ ਵਿੱਚ ਜਾ ਕੇ ਸੱਚਖੰਡ ਦਰਬਾਰ ਸਾਹਿਬ, ਜਿੱਥੇ ਲਾਚੀ ਬੇਰ ਆ, ਉਹਦੇ ਖੱਬੇ ਪਾਸੇ ਜਿੱਥੇ ਪੁਰਾਣਾ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੁੰਦਾ ਸੀ, ਉੱਥੇ ਮਜ਼੍ਹਬੀ ਦਲ, ਤਰਨਾ ਦਲ, ਦਸ਼ਮੇਸ਼ ਤਰਨਾ ਦਲ ਦਾ ਟਾਕਰਾ ਸ਼੍ਰੋਮਣੀ ਕਮੇਟੀ ਨਾਲ ਹੁੰਦਾ ਤੇ ਉੱਤਮ ਸਿੰਘ ਖਾਕੀ ਦੇ, ਪ੍ਰੇਮ ਸਿੰਘ ਲੋਕੇ ਦੇ, ਨਿਰੰਜਨ ਸਿੰਘ ਕੀਰਤੀ ਦੇ, ਅਮਰ ਸਿੰਘ ਬਤਾਲੇ ਦੇ, ਕਾਕਾ ਸਿੰਘ ਚਾਟੀਵਿੰਡ ਦੇ, ਇਹਨਾਂ ਸਾਰਿਆਂ ਦੇ ਉੱਤੇ ਫੱਟ ਵੱਜਦੇ ਨੇ। ਉਸ ਤੋਂ ਬਾਅਦ ਜਦੋਂ 1940 ਦੇ ਵਿੱਚ ਸ਼੍ਰੋਮਣੀ ਕਮੇਟੀ ਇਜਲਾਸ ਲਿਆਉਂਦੀ ਆ, ਸ਼ਮਸ਼ੇਰ ਸਿੰਘ ਅਸ਼ੋਕ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਕਿ ਇਸ ਦਲ ਦੀ ਵਧੀਕੀ ਦਾ ਮਤਾ ਪਾਇਆ, ਤਾਂ ਕਰਤਾਰ ਸਿੰਘ ਝੱਬਰ ਉੱਠ ਕੇ ਕਹਿੰਦਾ ਕਿ ਅੱਜ ਇਹਨਾਂ ਦੀ ਵਧੀਕੀ ਦਾ ਮਤਾ ਨਾ ਪਾਓ, ਜੇ ਪਾ ਦਿੱਤਾ ਤਾਂ ਸਾਡੀ ਦੁਰਗਤੀ ਹੋਊਗੀ, ਇਹ ਸਾਡੇ ਆਪਣੇ ਭੈਣ ਭਰਾ ਨੇ, ਸਾਨੂੰ ਇਹਨਾਂ ਨੂੰ ਗਲ ਨਾਲ ਲਾਉਣਾ ਚਾਹੀਦਾ। ਤਾਂ ਫੇਰ ਜਾ ਕੇ ਇਹ ਮਤਾ ਪਿਆ ਕਿ 12 ਸੀਟਾਂ ਰਾਖਵੀਆਂ ਕੇਵਲ ਇਸੇ ਜਮਾਤ ਦੇ ਵਿੱਚੋਂ ਤੇ ਇੱਕ ਸੀਟ ਜਿਹੜੀ ਆ ਉਹ ਨਾਮਜ਼ਦ ਕੀਤੀ ਜਾਊਗੀ ਤੇ 13 ਸੀਟਾਂ ਇਸ ਦਲ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਅੱਜ ਜਿਹੜੇ ਰੰਗਰੇਟੇ ਮੈਂਬਰ ਬੈਠੇ ਨੇ, ਇਸ ਦਲ ਦੀ ਬਦੌਲਤ ਜਿਹੜੇ ਉੱਥੇ ਮੈਂਬਰ ਬੈਠੇ ਨੇ, ਹੁਣ ਚਾਹੇ ਉਹਨਾਂ ਵਿੱਚੋਂ ਇੱਥੇ ਕੋਈ ਪਹੁੰਚੇ ਚਾਹੇ ਨਾ ਪਹੁੰਚੇ, ਪਰ ਇਹਨਾਂ ਨੂੰ ਉੱਥੇ ਬਹਿਣ ਦਾ ਵੀ ਹੁਕਮ ਨਹੀਂ ਸੀ। ਇਹ ਜਾ ਕੇ ਤੁਸੀਂ ਮਤਾ 1940 ਦਾ ਤੇ 1948 ਦਾ ਚੈੱਕ ਕਰ ਲਓ। ਸੋ ਇਹ ਜਿਹੜਾ ਦਲ ਆ, ਇਹ ਲਗਾਤਾਰ ਕੁਰਬਾਨੀਆਂ ਦਿੰਦਾ ਆਇਆ। 1944 ਦੇ ਵਿੱਚ ਇਸ ਦਲ ਦੇ ਵਿੱਚ ਜਿਹੜਾ ਇਹਨਾਂ ਦਾ ਪੋਲੀਟੀਕਲ ਵਿੰਗ ਸੀ ਮਜ਼੍ਹਬੀ ਦਲ, ਉਹਦਾ ਜਿਹੜਾ ਮੁਖੀ ਹਰੀ ਸਿੰਘ ਨਿਰਭੈ, ਉਸਨੇ ਜਦੋਂ ਖਾਲਿਸਤਾਨ ਤੇ ਸਿੱਖਸਤਾਨ ਦੀ ਮੰਗ ਅੰਮ੍ਰਿਤਸਰ ਦੇ ਵਿੱਚ ਹੋਈ, ਉਸਨੇ 1944 ਦੇ ਵਿੱਚ ਜਿਹੜੀ ਆਕਸਫੋਰਡ ਯੂਨੀਵਰਸਿਟੀ ਦੀ ਹਿਸਟੋਰੀਅਨ ਹੈ ਆਇਸ਼ਾ ਜਲਾਲ, ਉਹਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਕਿ ਪੰਜਾਬ ਦੇ ਮਜ਼੍ਹਬੀ ਸਿੱਖਾਂ ਨੇ ਮਜ਼੍ਹਬਸਤਾਨ ਦੀ ਮੰਗ ਕੀਤੀ 1944 ਦੇ ਵਿੱਚ। ਇਸ ਦਲ ਨੇ ਇੱਕ ਵੱਖਰਾ ਮੁਲਕ ਮੰਗ, ਉਸ ਟਾਈਮ ਸਰਕਾਰਾਂ ਹਿੱਲ ਗਈਆਂ, ਕਿਸ ਤਰੀਕੇ ਦੀ ਮੰਗ ਇਹਨਾਂ ਨੇ ਕਰ ਦਿੱਤੀ ਹੈ। ਸੋ ਇਹ ਇਸ ਪੜਾਅ ਦੇ ਉੱਤੇ ਬਾਬਾ ਜੀ ਨੂੰ ਮਿਲਣ ਲਈ ਆਏ ਸੀ। ਜੋ ਸਥਿਤੀ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ ਨੇ ਦੱਸੀ ਹੈ, ਇਹ ਹੂਬਹੂ ਇਹੀ ਸਥਿਤੀ ਸੀ ਇੱਕ ਦਹਾਕੇ ਪਹਿਲਾਂ। ਤੇ ਅੱਜ ਅਸੀਂ ਵੇਖ ਰਹੇ ਹਾਂ, ਇਸ ਗੱਲ ਦੇ ਅਸੀਂ ਚਸ਼ਮਦੀਦ ਗਵਾਹ ਹਾਂ ਕਿ ਕਿਸ ਤਰੀਕੇ ਨਾਲ ਦਲ ਨੇ ਜਿਹੜੀਆਂ ਉਹ ਮੱਲਾਂ ਮਾਰੀਆਂ ਨੇ ਤੇ ਕੌਮ ਦੀ ਚੜ੍ਹਦੀ ਕਲਾ ਦੇ ਵਿੱਚ ਵੱਡਾ ਯੋਗਦਾਨ ਦਿੱਤਾ। ਅੱਜ ਉਹ ਲੋਕ ਉੱਠ ਕੇ ਗੱਲ ਕਰਨ ਜਿਨ੍ਹਾਂ ਨੇ ਕਦੀ ਆਪਣੇ ਵੱਡ ਵਡੇਰਿਆਂ ਨੂੰ ਵੀ ਯਾਦ ਨਹੀਂ ਕੀਤਾ, ਆਪਣੇ ਇਤਿਹਾਸ ਦਾ ਕਦੀ ਕੋਈ ਇੱਕ ਹਵਾਲਾ ਦੇ ਸਕੇ, ਇੱਕ ਕਿਤਾਬ ਵੀ ਨਹੀਂ ਲਿਖਾ ਸਕੇ, ਤਾਂ ਇਹ ਗੱਲ ਬੜੀ ਮਾੜੀ ਆ। ਅੱਜ ਅਨੰਦਪੁਰ ਸਾਹਿਬ ਦੇ ਵਿੱਚ ਤਖਤ ਦੇ ਉੱਤੇ 361 ਸਾਲ ਬਾਅਦ ਪਹਿਲੀ ਵਾਰੀ ਜੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾਣ ਲੱਗਾ ਤਾਂ ਉਹ ਵੀ ਬਾਬਾ ਜੀ ਦੇ ਬੜੇ, ਕਿਉਂਕਿ ਸਾਨੂੰ ਯਾਦ ਹੈ ਕਿ ਅਸੀਂ ਇਸ ਸਾਰੀ ਗੱਲ ਦੇ ਵਿੱਚ ਸੀ, ਗਿਆਨੀ ਹੋਣਾਂ ਨਾਲ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਕਿਸ ਤਰੀਕੇ ਸਾਡੇ ਜਿਹੜੇ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨੇ ਵੀ ਪੂਰੀ ਮੱਤ ਦਿੱਤੀ, ਕਿਉਂਕਿ ਉਹਦੇ ਵੀ ਅਸੀਂ ਚਸ਼ਮਦੀਦ ਗਵਾਹ ਆ। ਇਸ ਕਰਕੇ ਕੌਮਾਂ ਦੀਆਂ ਇੰਨੀਆਂ ਵੱਡੀਆਂ ਲੜਾਈਆਂ ਦੇ ਵਿੱਚ ਜਿਹੜਾ ਅੱਗੇ ਹੋਊਗਾ, ਉਹੀ ਸਾਡਾ ਜਥੇਦਾਰ ਹੈ। ਗੁਰੂ ਨਾਨਕ ਸਾਹਿਬ ਦੇ ਬੰਸ ਦੇ ਵਿੱਚ ਗੁਰਗੱਦੀ ਨਹੀਂ ਗਈ। ਬਾਬਾ ਸ਼੍ਰੀ ਚੰਦ ਜੀ, ਲਖਮੀ ਦਾਸ ਜੀ ਨੂੰ ਗੱਦੀ ਨਹੀਂ ਮਿਲੀ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਦੇ ਅੰਸ਼ ਬੰਸ ਚੋਂ ਗੱਦੀ ਨਹੀਂ ਗਈ। ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਦੇ ਅੰਸ਼ ਬੰਸ ਦੇ ਵਿੱਚ ਗੱਦੀ ਨਹੀਂ ਗਈ। ਗੱਦੀ ਉਹਨੂੰ ਜਾਏਗੀ ਜਿਹੜਾ ਉਸ ਗੱਦੀ ਦੇ ਯੋਗ ਹੈ। ਤਖਤਾ ਰਾਜਾ ਸੋ ਬਹੈ ਜੋ ਤਖਤਾ ਲਾਇਕ ਹੋਏ। ਇਸ ਕਰਕੇ ਕੌਮ ਉਹਨੂੰ ਹੀ ਆਪਣਾ ਜਥੇਦਾਰ ਮੰਨਦੀ ਹੈ ਜਿਹੜਾ ਉਸ ਲਾਇਕ ਹੈ। ਜਿਹੜਾ ਨਲਾਇਕ ਹੈ, ਉਸ ਨੂੰ ਕੌਮ ਆਪਣਾ ਜਥੇਦਾਰ ਨਹੀਂ ਮੰਨਦੀ। ਇਸ ਕਰਕੇ ਅੱਜ ਇਹ ਗੱਲ ਅਸੀਂ ਕੌਮ ਦੇ ਅੱਗੇ ਰੱਖਣੀ ਸੀ। ਇਹ ਗੱਲ ਬੜੀ ਕਲੀਅਰ ਆ। ਕੌਮ ਨੇ ਪ੍ਰਵਾਨਗੀ ਵੀ ਹੱਥ ਖੜੇ ਕਰਕੇ ਵਿਦਿਆਰਥੀ ਸਾਹਿਬ ਨੇ ਜਦੋਂ ਇਹ ਪ੍ਰਵਾਨਗੀ ਮੰਗੀ ਆ, ਦਿੱਤੀ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕੋਈ ਸ਼ੱਕ ਨਹੀਂ ਹੈ ਕਿ ਉਹ ਸਾਡੇ ਆਪਣੇ ਨੇ, ਪਰ ਆਪਣੇ ਨੇ ਤੇ ਆਪਣੇ ਵਰਗੇ ਬਣ ਕੇ ਵਿਖਾਉਣ, ਬਗਾਨੇ ਨਾ ਬਣਨ। ਤੇ ਜੇ ਬਗਾਨੇ ਆ ਤਾਂ ਫਿਰ ਉਹ ਸਾਡੇ ਕੁਝ ਨਹੀਂ ਲੱਗਦੇ। ਬਸ ਇੰਨੀਆਂ ਬੇਨਤੀਆਂ ਕਰਦੇ ਹੋਏ ਦਾਸ ਖਿਮਾ ਦਾ ਜਾਚਕ, ਕਿਉਂਕਿ ਸਮਾਂ ਬਹੁਤ ਹੋ ਗਿਆ, ਬਹੁਤ ਸਾਰੇ ਵਿਦਵਾਨ ਤੇ ਬੁਲਾਰੇ ਇੱਥੇ ਪਹੁੰਚੇ ਨੇ। ਮੈਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਦਾਸ ਨੂੰ ਆਪਣੇ ਇੰਨੇ ਕੀਮਤੀ ਸਮੇਂ ਦੇ ਵਿੱਚ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ, ਸੰਗਤ ਬਖਸ਼ਣਹਾਰ ਹੈ, ਗੁਰੂ ਬਖਸ਼ਣਹਾਰ ਹੈ। ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।